ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਤਾਰ ਸਿੰਘ ਸਹੋਤਾ। ਇਸ ਚੈਨਲ ਦੁਆਰਾ ਅੱਜ ਪਿੰਡ ਸਰਾਵਾਂ ਦੇ ਕਿਸਾਨ ਗੁਰਭੇਜ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਆਪਣੀ ਖੇਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਤਕਨੀਕਾਂ ਅਪਣਾ ਰਹੇ ਆ ਤੇ ਖੇਤੀ ਨੂੰ ਅੱਗੇ ਲਿਜਾਣ ਵਾਸਤੇ ਉਹ ਕੀ ਕੀ ਕਰ ਰਹੇ ਹੈਗੇ ਆ। ਤਾਂ ਉਸ ਵਿਸ਼ੇ ਤੇ ਆਪਾਂ ਗੁਰਭੇਜ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅੱਛਾ ਗੁਰਭੇਜ ਜੀ, ਜਿਵੇਂ ਤੁਸੀਂ ਖੇਤੀ ਕਰਦੇ ਆ ਹਨਾ, ਤੁਹਾਡੇ ਪਿਤਾ ਜੀ ਉਹ ਵਧੀਆ ਆਰਗੈਨਿਕ ਖੇਤੀ ਕਰਦੇ ਸੀਗੇ, ਤੁਹਾਡੇ ਤਾਇਆ ਜੀ ਜਾਂ ਚਾਚਾ ਜੀ ਬਲਦੇਵ ਸਿੰਘ ਜੀ, ਹਾਂ, ਉਹ ਪਹਿਲਾਂ ਵੀ ਆਰਗੈਨਿਕ ਢਾਈ ਢਾਈ ਕਿੱਲਿਆਂ ਦੇ ਵਿੱਚ ਕਰ ਰਹੇ ਸੀਗੇ ਹਨਾ।
ਹਾਂਜੀ। ਚਾਚਾ ਜੀ। ਹੂੰ ਹੂੰ
ਤਾਂ ਜਿਹੜਾ ਹੁਣ ਟਾਈਮ ਹੈ, ਜਿਵੇਂ ਤੁਸੀਂ ਮਤਲਬ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਆਪਣਾ ਜਿਹੜਾ ਵਪਾਰ ਹੈ ਉਹ ਚੰਗੇ ਤਰੀਕੇ ਨਾਲ ਅੱਗੇ ਲਿਜਾ ਰਹੇ ਆ।
ਹਾਂਜੀ।
ਅੱਛਾ, ਉਹ ਕਿਹੜਾ ਕਿਹੜਾ ਕੰਮ ਕਰ ਰਹੇ ਆ ਤੁਸੀਂ, ਕੀ ਕੀ ਬਿਜ਼ਨਸ ਕਰ ਰਹੇ ਹੈਗੇ ਆ, ਉਹਦੇ ਬਾਰੇ ਆਪਾਂ ਖੇਤੀ ਤੋਂ ਸ਼ੁਰੂ ਕਰ ਲਈਏ ਵੀ ਖੇਤੀ ਕਿੰਨੇ ਤਰੀਕੇ ਨਾਲ ਤੇ ਕੀ ਕੀ ਕਰ ਰਹੇ ਆ। ਹਾਂਜੀ।
ਹਾਂਜੀ, ਬੇਸਿਕਲੀ ਅਸੀਂ ਜਿਵੇਂ ਸਾਡੇ ਕੋਲੇ ਡੇਢ ਕਿੱਲਾ ਆਰਗੈਨਿਕ ਬਾਗ ਹੈ ਜੀ, ਉਹਦੇ 'ਚ ਮੇਜਰ ਕ੍ਰੌਪ ਸਾਡੀ ਹੈਗੀ ਆ ਜਿਹੜਾ ਅਮਰੂਦ ਹੈ, ਦੋ ਸੌ ਬੂਟਾ, ਤੇ ਇਹ ਤੋਂ ਬਿਨਾਂ ਹੋਰ ਬੂਟੇ ਜਿਵੇਂ ਕੋਈ ਵੀਹ ਬੂਟੇ, ਕੋਈ ਦਸ ਬੂਟੇ, ਅਲੱਗ-ਅਲੱਗ ਮਿਕਸ ਫਰੂਟ ਹੈ ਹਰੇਕ ਤਰ੍ਹਾਂ ਦਾ। ਅਮਰੂਦ ਸਾਡਾ ਇਸ ਟਾਈਮ ਚੱਲ ਰਿਹਾ ਤੇ ਅਮਰੂਦ ਦਾ ਇੰਨਾ ਕੁ ਵਧੀਆ ਟੇਸਟ ਹੈ, ਬਿਲਕੁਲ ਪਿਓਰ ਨੈਚੁਰਲ ਹੈ। ਤੇ ਇਹ ਤੋਂ ਬਿਨਾਂ ਜਿਹੜੇ ਅੱਗੇ ਹੁਣ ਮਤਲਬ ਸਾਡਾ ਟੀਚਾ ਇਹ ਹੈਗਾ ਕਿ ਅਗਲੇ ਡੇਢ ਤੋਂ ਦੋ ਸਾਲਾਂ ਦੇ ਵਿੱਚ ਵਿੱਚ ਸਾਡੇ ਕੋਲ ਹਰ ਫਰੂਟ ਅਵੇਲੇਬਲ ਹੋਵੇ ਸਾਡੇ ਫਾਰਮ 'ਤੇ। ਇਹ ਤੋਂ ਨਾਲ ਹੀ ਅਸੀਂ ਇੰਟਰਕ੍ਰੋਪਿੰਗ ਕਹਿ ਲਓ ਜਾਂ ਉਹਦੇ ਨਾਲ ਇੱਕ ਕਿੱਲਾ ਹੋਰ ਹੈ ਜਿਹੜਾ ਅਸੀਂ ਜੋੜਿਆ ਹੈ, ਉਹ ਹੈਗਾ ਗੇਂਦਾ, ਲੱਡੂ ਗੇਂਦਾ, ਜਾਫਰੀ, ਇਹ ਅਸੀਂ ਫੁੱਲਾਂ ਦਾ ਕੰਮ ਕਰਦੇ ਹਾਂ ਕਮਰਸ਼ੀਅਲੀ, ਤੇ ਇਹਦਾ ਵੀ ਵਧੀਆ ਕੰਮ ਹੈ ਜੀ ਸਾਡੇ।
ਨਹੀਂ, ਜਿਵੇਂ ਤੁਸੀਂ ਅਮਰੂਦ ਦੀ ਗੱਲ ਕੀਤੀ ਹੈ, ਅਮਰੂਦ ਵਧੀਆ ਕਿਸਮ ਦਾ, ਵਧੀਆ ਕੁਆਲਿਟੀ ਦਾ ਹੈਗਾ ਹਨਾ, ਉਹਦਾ ਉਹਦੇ ਕਿੰਨੇ ਕੁ ਏਰੀਏ 'ਚ ਲਾਇਆ ਹੋਇਆ ਤੇ ਕਿੰਨਾ ਕੁ ਫਲ ਹੈਗਾ?
ਹਾਂਜੀ ਹਾਂਜੀ।
ਮਤਲਬ ਬੂਟਿਆਂ ਨੂੰ?
ਉਹ ਡੇਢ ਕਿੱਲੇ 'ਚ ਹੈ ਜੀ।
ਹੂੰ
ਹਾਂ, ਦੋ ਵਾਰੀ ਫਲ ਆਉਂਦਾ ਸਾਲ ਦੇ ਵਿੱਚ, ਇੱਕ ਵਾਰੀ ਅਗਸਤ ਦੇ ਵਿੱਚ ਆਉਂਦਾ, ਉਦੋਂ ਅਸੀਂ ਵੇਚਿਆ, ਉਦੋਂ ਥੋੜ੍ਹੀ ਹੁੰਦੀ ਹੈ ਫਰੂਟਿੰਗ।
ਹਾਂ,
ਜਿਹੜੀ ਹੁਣ ਚੱਲ ਰਹੀ ਹੈ ਫਰੂਟਿੰਗ, ਇਹ ਤਕਰੀਬਨ ਅਕਤੂਬਰ ਦੇ ਲਾਸਟ ਹਫ਼ਤੇ 'ਚ ਸਟਾਰਟ ਹੋ ਜਾਂਦੀ ਹੈ ਅਤੇ ਜਨਵਰੀ ਦੇ ਐਂਡ ਤੱਕ ਚੱਲੂਗੀ ਇਹ।
ਨਹੀਂ, ਜਿਹੜਾ ਬਾਜ਼ਾਰ 'ਚ ਅਮਰੂਦ ਆਇਆ ਹੋਇਆ ਉਹ ਜਦੋਂ ਖਾ ਕੇ ਦੇਖਦੇ ਹਾਂ ਤਾਂ ਟੇਸਟ ਨਹੀਂ ਉਹ ਤਰ੍ਹਾਂ ਮਿਠਾਸ ਹੈ ਨਹੀਂ ਗੀ, ਤੇ ਇਹ ਤੁਹਾਡੇ ਅਮਰੂਦ ਦੀ ਕੀ ਮਿਠਾਸ ਕਿਸ ਤਰ੍ਹਾਂ ਹੈ?
ਹਾਂਜੀ, ਕਿਉਂਕਿ ਉਹ ਕੈਮੀਕਲ ਨਾਲ ਤਿਆਰ ਕੀਤਾ ਹੋਇਆ ਸਾਰਾ, ਕੈਮੀਕਲ ਪੈਸਟੀਸਾਈਡ ਯੂਜ਼ ਹੁੰਦੇ, ਹਰਬੀਸਾਈਡ ਯੂਜ਼ ਹੁੰਦਾ ਉਹਦੇ 'ਚ।
ਹਾਂ, ਪਰ ਤੁਸੀਂ ਨਹੀਂ ਕਰਦੇ ਕੋਈ ਇਹੋ ਜਿਹਾ?
ਅਸੀਂ ਬਿਲਕੁਲ ਪਿਓਰ ਆਰਗੈਨਿਕ ਰੱਖਿਆ ਹੋਇਆ। ਇਸੇ ਵਾਹਨ ਨੂੰ ਅਸੀਂ ਪਿਛਲੇ ਸੱਤ ਤੋਂ ਅੱਠ ਸਾਲਾਂ ਤੋਂ ਪਿਓਰ ਆਰਗੈਨਿਕ ਰੱਖਿਆ ਹੋਇਆ।
ਤੇ ਕੀੜੇ ਤੋਂ ਕੰਟਰੋਲ ਕਿਵੇਂ ਕਰਦੇ ਹੋ?
ਕੀੜੇ ਤੋਂ ਕੰਟਰੋਲ ਅਲੱਗ-ਅਲੱਗ ਤਰੀਕੇ ਨਾਲ, ਜਿਵੇਂ ਦਸ ਪੱਤੀ ਘੋਲ ਬਣਾਉਣੇ ਆ ਅਸੀਂ, ਉਹਦੇ 'ਚ ਦਸ ਕੌੜੇ ਪੱਤਿਆਂ ਦਾ ਘੋਲ ਬਣਾਉਣੇ ਆ, ਫਿਰ ਜੀਵ ਅੰਮ੍ਰਿਤ ਬਣਾਉਣੇ ਆ ਅਸੀਂ, ਉਹ ਯੂਜ਼ ਕਰਦੇ ਹਾਂ।
ਹਾਂ, ਅੱਛਾ, ਹੂੰ, ਅੱਛਾ,
ਬਾਕੀ ਕੀਟ ਪਤੰਗੇ ਉਦੋਂ ਜ਼ਿਆਦਾ ਆਉਂਦੇ ਆ ਜਦੋਂ ਆਪਾਂ ਮਤਲਬ ਐਕਸੈਸ ਯੂਜ਼ ਕਰਦੇ ਹਾਂ ਰੇਹ ਸਪਰੇਅ ਦਾ।
ਜ਼ਿਆਦੇ।
ਜ਼ਿਆਦਾ ਤੁਸੀਂ ਫਰਟੀਲਾਈਜ਼ਰ ਯੂਜ਼ ਕਰੋਗੇ, ਯੂਰੀਆ ਡੀਏਪੀ ਯੂਜ਼ ਕਰੋਗੇ ਤਾਂ ਕੀਟ ਪਤੰਗੇ ਆਪੋ ਆਟੋਮੈਟਿਕ ਹੀ ਆਉਣਗੇ, ਕਿਉਂਕਿ ਉਹਨੂੰ ਕੱਚਾ ਕਰ ਦਿੰਦੇ ਆ।
ਅਮਰੂਦ ਤੇ ਤਾਂ ਬਹੁਤ ਕੀੜਾ ਹੁੰਦਾ ਹੈਗਾ ਹਨਾ, ਫਰੂਟ ਫਲਾ ਫਲਾਈ ਆਉਂਦੀ ਜਿਹੜੀ, ਤੁਹਾਡੇ ਤੇ ਕਿੰਨਾ ਕੁ ਜਾਂ ਕੰਟਰੋਲ ਹੈ ਜਾਂ ਅਟੈਕ ਕਿੰਨਾ ਕੁ ਹੁੰਦਾ ਹੈ?
ਫਰੂਟ ਫਲਾਈ ਦਾ ਜਿਹੜਾ ਫਰੂਟ ਫਲਾਈ ਦਾ ਅਟੈਕ ਹੁੰਦਾ, ਪਰ ਸਾਡੇ ਕੋਲੇ ਟਰੈਪ ਹੈਗੇ ਆ, ਟਰੈਪ ਲਗਾ ਦਿੰਦੇ ਆ, ਉਹ ਸੱਤਰ ਤੋਂ ਅੱਸੀ ਪਰਸੈਂਟ ਕੰਟਰੋਲ ਕਰ ਦਿੰਦੇ ਆ ਟਰੈਪ। ਪੂਰਾ ਹੰਡਰਡ ਪਰਸੈਂਟ ਤਾਂ ਨਹੀਂ ਕਰਦੇ, ਪਰ ਸੱਤਰ ਅੱਸੀ ਪਰਸੈਂਟ ਕਰ ਦਿੰਦੇ ਆ।
ਅੱਛਾ, ਕੁਛ ਉਹ ਮ- ਮਤਲਬ ਇਹ ਖਰਾਬ ਕਰ ਦਿੰਦੇ, ਕੁਛ ਕੁਛ ਸਹੀ ਆ ਜਾਂਦਾ।
ਵੀਹ ਤੀਹ ਪਰਸੈਂਟ ਤਾਂ ਖਰਾਬ ਹੁੰਦਾ ਹੀ ਹੁੰਦਾ। ਹਾਂ, ਬਾਕੀ ਸਹੀ ਆ।
ਉਹਦੀ ਫਿਰ ਮਾਰਕੀਟਿੰਗ ਦਾ ਕਿਵੇਂ?
ਮਾਰਕੀਟਿੰਗ ਦਾ ਫਿਲਹਾਲ ਤਾਂ ਜਿਵੇਂ ਆਨਲਾਈਨ YouTube, Facebook, Instagram ਤੇ ਕਰ ਰਹੇ ਆ, ਪ੍ਰਮੋਸ਼ਨ ਕਰ ਰਹੇ ਆ।
ਹਾਂ।
ਬਾਕੀ ਲੋਕਲ ਸਾਡੇ ਕੋਲ ਹੈਗੀ ਆ ਮਾਰਕੀਟ, ਜਿਵੇਂ ਕੋਟਕਪੂਰਾ, ਫਰੀਦਕੋਟ, ਬਠਿੰਡਾ, ਜੈਤੋ, ਇੱਥੇ ਸਾਡੇ ਕਸਟਮਰ ਹੈਗੇ ਆ।
ਹੂੰ,
ਬਾਕੀ ਹੌਲੀ ਹੌਲੀ ਹੋਰ ਜੁੜ ਰਹੇ ਆ ਨਾਲ ਕਸਟਮਰ, ਹਾਂ, ਉਹਦੇ ਨਾਲ ਫਿਰ ਉਹ ਹੋਈ ਜਾਂਦੀ ਹੈ ਜੀ ਸੇਲ।
ਅੱਛਾ, ਤੁਸੀਂ ਪਿੰਡੋਂ ਹੀ ਕਰ ਰਹੇ ਹੋ ਜਾਂ ਕਿਤੇ ਹੋਰ ਵੀ ਸਟੋਰ ਵਗੈਰਾ ਜਾਂ ਦੁਕਾਨ ਵਗੈਰਾ?
ਆ ਫਿਲਹਾਲ ਹੁਣ ਤੱਕ ਤਾਂ ਪਿੰਡੋਂ ਹੀ ਕਰ ਰਹੇ ਸੀਗੇ ਤੇ ਹੁਣ ਅਸੀਂ ਕੋਟਕਪੂਰੇ ਖੋਲ ਰਹੇ ਹਾਂ ਜੀ ਸਟੋਰ, ਆਰਗੈਨਿਕ ਸਟੋਰ।
ਅੱਛਾ।
ਉਹ ਅਸੀਂ ਫਰੀਦਕੋਟ ਰੋਡ ਤੇ ਖੋਲ ਰਹੇ ਹਾਂ ਆਰਗੈਨਿਕ ਸਟੋਰ ਆਪਣਾ। ਉਹਦੇ 'ਚ ਅਸੀਂ ਜੋ ਵੀ ਸਾਡੇ ਕੋਲੇ ਫਾਰਮ ਪ੍ਰੋਡਿਊਸ ਅਵੇਲੇਬਲ ਹੋਊਗਾ, ਕਿਉਂਕਿ ਸਾਡੇ ਕੋਲ ਗੰਨਾ ਵੀ ਹੁੰਦਾ ਆਰਗੈਨਿਕ, ਉਹਦਾ ਸਾਡੇ ਕੋਲੇ ਐਡਵਾਂਸ 'ਚ ਆਰਡਰ ਚੱਲਦੇ ਆ ਜੀ ਗੰਨੇ ਦਾ ਤਾਂ।
ਹੂੰ।
ਮਤਲਬ ਅਸੀਂ ਸੱਤ ਅੱਠ ਸਾਲ ਹੋ ਗਏ ਆਪਣੇ ਗੰਨੇ ਵਾਲੇ ਵਾਹਨ ਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਪਾਈ ਤੇ ਗੁੜ ਦਾ ਟੇਸਟ ਬਹੁਤ ਵਧੀਆ ਆਉਂਦਾ ਸਾਡਾ, ਤੇ ਸਾਡਾ ਦੋ ਤਿੰਨ ਮਹੀਨਿਆਂ 'ਚ ਹੀ ਵਿਕ ਜਾਂਦਾ।
ਹੂੰ। ਅੱਛਾ।
ਹੁਣ ਜਿਹੜਾ ਹੁਣ ਐਡਵਾਂਸ ਸਾਡੇ ਕੋਲੇ ਆਰਡਰ ਆਏ ਪਏ ਆ, ਹੁਣ ਦਸੰਬਰ 'ਚ ਅਸੀਂ ਦੇਵਾਂਗੇ ਉਹ। ਤਾਂ ਸਾਡਾ ਇਹੀ ਟੀਚਾ ਹੈ ਕਿ ਜਦੋਂ ਅਸੀਂ ਆਰਗੈਨਿਕ ਸਟੋਰ ਖੋਲ੍ਹ ਲਿਆ ਤਾਂ ਫਿਰ ਉੱਥੇ ਸਾਰੀਆਂ ਚੀਜ਼ਾਂ ਵੀ ਰੱਖਾਂਗੇ ਅਸੀਂ।
ਅੱਛਾ, ਤੁਸੀਂ ਗੇਂਦੇ ਦੀ ਗੱਲ ਕੀਤੀ ਸੀ, ਗੇਂਦਾ ਤੁਸੀਂ ਬੈੱਡਾਂ ਤੇ ਲਾਇਆ ਜਾਂ ਵੱਟਾਂ ਤੇ ਲਾਇਆ ਜਾਂ ਪਲੇਨ ਚ ਲਾਇਆ, ਉਹ ਕਿਵੇਂ?
ਹਾਂਜੀ, ਬੈੱਡ ਤੇ ਲਾਉਣੇ ਆ ਜੀ, ਤਿੰਨ ਫੁੱਟ ਦਾ ਬੈੱਡ ਹੁੰਦਾ, ਉਹਦੇ ਦੋਨਾਂ ਸਾਈਡ ਦੇ ਕਿਨਾਰਿਆਂ ਤੇ ਗੇਂਦਾ ਲਾ ਦਿੰਦੇ ਆ ਤੇ ਸੈਂਟਰ ਦੇ ਵਿੱਚੋਂ ਦੀ ਅਸੀਂ ਉਹਦੇ 'ਚ ਇੰਟਰ ਕ੍ਰੋਪਿੰਗ ਜਿਵੇਂ ਪਿਆਜ਼ ਲਾ ਦਿੰਦੇ ਆ, ਉਹਦੇ ਨਾਲ ਉਹ ਗੇਂਦੇ ਤੇ ਜਿਹੜੀ ਕੋਈ ਕੀਟ ਪਤੰਗਾ ਨਹੀਂ ਆਉਂਦਾ ਹੈਗਾ।
ਹੂੰ। ਹਾਂ,
ਮਤਲਬ ਡਾਇਵਰਸਿਟੀ ਜਿੰਨੀ ਕੁ ਲਿਆਵਾਂਗੇ ਆਪਾਂ ਆਪਣੀਆਂ ਫਸਲਾਂ 'ਚ, ਜਿੰਨੀਆਂ ਜ਼ਿਆਦਾ ਮਿਕਸ ਕਰਾਂਗੇ ਆਪਾਂ ਫਸਲਾਂ, ਇੰਟਰ ਕ੍ਰੋਪਿੰਗ ਕਰਾਂਗੇ, ਓਨਾ ਹੀ ਆਪਾਂ ਨੂੰ ਬੈਨੀਫਿਟ ਹੋਣਾ, ਪੈਸਟ ਕੰਟਰੋਲ ਓਨਾ ਹੀ ਹੋਊਗਾ, ਨਾਈਟ੍ਰੋਜਨ ਫਿਕਸਿੰਗ ਹੈ, ਕਿੰਨਾ ਕੁਛ ਹੈ, ਮਤਲਬ ਉਹ ਉਹ ਸਾਰਾ ਬੈਨੀਫਿਟ ਹੀ ਦੇਣਾ ਆਪਾਂ ਨੂੰ।
ਪੈਸਟ ਕੰਟਰੋਲ ਉਹਨੇ। ਅੱਛਾ, ਗੇਂਦੇ ਦਾ ਵੀ ਜਿਹੜਾ ਅਹ, ਲੱਡੂ ਗੇਂਦਾ ਤੁਸੀਂ ਕਿਹਾ, ਅੱਛਾ, ਮੈਂ ਵਿਕ ਜਾਂਦਾ, ਸੇਲ ਹੋ ਜਾਂਦਾ?
ਹਾਂਜੀ, ਬਹੁਤ ਹੀ ਲੱਡੂ ਗੇਂਦੇ ਸਾਡੇ ਕੋਲੇ ਆਰਡਰ ਨਹੀਂ ਪੂਰੇ ਹੁੰਦੇ।
ਇੱਥੋਂ ਹੀ ਲੈ ਜਾਂਦੇ ਆ ਜਾਂ ਤੁਹਾਨੂੰ ਬਾਜ਼ਾਰ ਚ ਲੈ ਗਏ ਨੇ?
ਨਹੀਂ, ਉਹ ਜਦੋਂ ਜ਼ਿਆਦਾ ਜਿਵੇਂ ਹੁਣ ਪੀਕ ਸੀਜ਼ਨ ਹੋਵੇ ਗਰਮੀ ਦਾ, ਦੀਵਾਲੀ ਵੇਲੇ ਪੀਕ ਸੀਜ਼ਨ ਹੁੰਦਾ, ਉਦੋਂ ਲੈ ਵੀ ਜਾਂਦੇ ਆ, ਪਰ ਜ਼ਿਆਦਾਤਰ ਸੱਤਰ ਅੱਸੀ ਪਰਸੈਂਟ ਸਾਨੂੰ ਦੇ ਕੇ ਹੀ ਆਉਣਾ ਪੈਂਦਾ, ਪਰ ਰੇਟ ਮਿਲ ਜਾਂਦਾ।
ਅੱਛਾ,
ਉਹ ਆਰਡਰ 'ਤੇ ਤੋੜਦੇ ਆ ਅਸੀਂ, ਜਦੋਂ ਆਰਡਰ ਆਉਂਦਾ, ਮੰਨ ਲਓ ਚਾਲੀ ਕਿੱਲੋ ਦਾ, ਪੰਜਾਹ ਕਿੱਲੋ ਦਾ, ਕੁਆਂਟਲ ਦਾ ਆਰਡਰ ਆ ਗਿਆ, ਉਦੋਂ ਅਸੀਂ।
ਗੇਂਦਾ ਤੁਹਾਡਾ ਦੇਖਿਆ, ਗੇਂਦਾ ਫੁੱਲ ਬਹੁਤ ਸੋਹਣਾ ਹਨਾ, ਲੱਡੂ ਗੇਂਦਾ ਸੋਹਣਾ ਹੈਗਾ।
ਹਾਂਜੀ ਹਾਂਜੀ, ਇਹ ਕਲਕੱਤੇ ਤੋਂ ਆਉਂਦਾ ਜੀ ਇਹਦੀ ਪਨੀਰੀ।
ਅੱਛਾ, ਇਹਦੇ ਚ ਕੋਈ ਖਾਦ ਸਪਰੇਅ ਕੀ ਕਰਦੇ ਹੋ?
ਲੱਡੂ ਗੇਂਦੇ ਦੇ ਵਿੱਚ ਜਿਹੜਾ ਅਸੀਂ ਬਾਗ 'ਚ ਕਰਦੇ ਹਾਂ, ਕਿਉਂਕਿ ਉਹ ਆਰਗੈਨਿਕ ਵਾਹਣ ਆ, ਉਹਦੇ 'ਚ ਤਾਂ ਅਸੀਂ ਕੁਛ ਨਹੀਂ ਪਾਉਂਦੇ ਜੀ, ਨੈਚੁਰਲੀ ਜਿੰਨਾ ਹੁੰਦਾ ਉਹ ਹੋ ਜਾਂਦਾ।
ਹੂੰ, ਹਾਂ,
ਬਟ ਇਹ ਤੋਂ ਬਿਨਾਂ ਜਿਹੜਾ ਕਰਦੇ ਆ ਉਹ ਅਸੀਂ ਕੈਮੀਕਲ ਕਰਦੇ ਹਾਂ। ਕੈਮੀਕਲ ਦੇ ਵਿੱਚ ਅਸੀਂ ਜਿਵੇਂ ਪੈਸਟ ਕੰਟਰੋਲ ਵਾਸਤੇ, ਹਾਂ, ਗੇਂਦੇ ਤੇ ਉੱਤੇ ਥੋੜ੍ਹਾ ਬਹੁਤ ਕਰਨਾ ਪੈਂਦਾ।
ਗੇ- ਗੇਂਦੇ ਤੇ। ਅੱਛਾ, ਤੇ ਇਹ ਜਿਹੜਾ ਕੀ ਹੈ ਆਪਣਾ, ਚ- ਚਲੋ ਗੇਂਦਾ ਹੋ ਗਿਆ, ਗੇਂਦਾ ਤੁਹਾਡਾ, ਅਮ, ਤੇ ਇਹ ਫਿਰ ਹੋਰ ਇਸ ਤੋਂ ਇਲਾਵਾ ਕੀ ਕਰਦੇ ਹੋ ਤੁਸੀਂ?
ਹਾਂ, ਹੋਰ ਅਸੀਂ ਦੇਸੀ ਕਣਕਾਂ ਬੀਜਦੇ ਹਾਂ, ਜਿਵੇਂ ਇਸ ਵਾਰੀ ਅਸੀਂ ਬਾਂਸੀ ਕਣਕ ਬੀਜਣੀ ਹੈਗੀ ਹੈ ਤੇ ਉਹ ਵੀ ਅਸੀਂ ਆਰਗੈਨਿਕ ਰੱਖਦੇ ਹਾਂ।
ਹੂੰ।
ਚਪਾਤੀ ਕਣਕ ਅਸੀਂ ਬੀਜਦੇ ਹਾਂ, ਉਹ ਵੀ ਪਿਓਰ ਆਰਗੈਨਿਕ ਰੱਖਦੇ ਹਾਂ ਜੀ।
ਹਾਂ। ਤੇ ਆਹ ਜਿਵੇਂ ਪਰਾਲੀ ਦਾ ਕਿੰਨਾ ਰੌਲਾ ਪਾਇਆ ਪਿਆ ਹਨਾ, ਵੀ ਪਰਾਲੀ ਭਾਈ ਅੱਗ ਲੱਗਦੀ ਆ, ਅੱਗ ਲਾਉਣ ਵਾਲਿਆਂ ਨੂੰ ਤਾਂ ਚਲੋ ਐਂ ਹੋ ਜਾਂਦਾ ਵੀ ਸਾਡਾ ਵਾਹਣ ਖਾਲੀ ਹੋ ਗਿਆ, ਤੇ ਪਰ ਜਿਹੜਾ ਉਹਦਾ ਧੂੰਆਂ ਜਾਂਦਾ ਹੈਗਾ ਤੇ ਉਹ ਧੂੰਆਂ ਸਾਰਿਆਂ ਨੂੰ ਤੰਗ ਕਰਦਾ ਹੈਗਾ।
ਹੂੰ ਹੂੰ ਹੂੰ
ਇਹ ਕਿਸਾਨਾਂ ਦੀ ਵੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਕਿਸਾਨਾਂ ਲਈ।
ਹੂੰ।
ਤੁਸੀਂ ਕਿਵੇਂ ਹੱਲ ਕਰਦੇ ਹੋ?
ਪਰਾਲੀ ਦੇ ਸਾਡੇ ਕੋਲ ਜੇ ਮੈਂ ਸਟੇਟਮੈਂਟ ਦੇਤੀ ਕਿ ਤੁਹਾਡੇ ਵਿਊਅਰਸ ਗਾਲਾਂ ਕੱਢਣਗੇ, ਕਹਿਣਗੇ ਸਾਡੇ ਤੋਂ ਲੈ ਜਾਓ ਪਰਾਲੀ। ਪਰਾਲੀ ਤਾਂ ਮੇਰੇ ਕੋਲੇ ਕਮੀ ਹੈ ਸਗੋਂ।
ਅੱਛਾ।
ਮੈਂ ਮਲਚਿੰਗ ਵਿਧੀ ਨਾਲ ਜਿਹੜੀ ਕਣਕ ਬੀਜਦਾ ਹੈਗਾ, ਤੇ ਮਲਚਿੰਗ ਨਾਲ ਕੀ ਹੈ ਕਿ ਉਹ ਮਸ਼ੀਨ ਹੈ, ਉਹ ਮੈਂ ਵੀਡੀਓ 'ਚ ਪਹਿਲਾਂ ਦਿਖਾਈ ਵੀ ਹੈ।
ਹਾਂ।
ਉਹਦੇ 'ਚ ਕੀ ਹੈ ਕਿ ਉਹ ਉਹਦੇ 'ਚ ਪੋਰ ਲੱਗੇ ਹੋਏ ਆ ਨੀਚੇ, ਪੋਰ ਉਹ ਸਿੱਧਾ ਬੀਜ ਸਿੱਟੀ ਜਾਂਦੇ ਆ, ਨਾਲ ਉਹਦੇ ਨਾਲ ਕਟਰ ਲੱਗੇ ਹੋਏ ਆ, ਉਹ ਕੱਟ ਕੇ ਉਹਨੂੰ ਪਿੱਛੇ ਉਹ ਵਿਛਾਈ ਜਾਂਦੀ ਹੈ।
ਉਹ ਕੱਟ ਬਰੀਕ ਕਰਕੇ ਵਿਛਾਈ,
ਹਾਂ, ਬਰੀਕ ਕਰਕੇ ਵਿਛਾਈ ਜਾਂਦੀ ਹੈ, ਉੱਪਰ ਪਾਣੀ ਲਾ ਦੇਣਾ ਤੇ ਪਰਾਲੀ ਸਾਲੀ ਥੱਲੇ ਬੈਠ ਜਾਣੀ ਹੈ, ਉਹ ਕਣਕ ਨਿਕਲੀ ਆਉਣੀ ਉਹਦੇ ਵਿੱਚੋਂ।
ਫਿਰ ਵੀ ਥੋੜੀ ਬਹੁਤੀ ਕਿਤੇ ਕਿਤੇ ਨਾ ਕਿਤੇ ਖਾਲੀ ਥਾਂ ਪੰਜ ਦਸ ਪਰਸੈਂਟ ਰਹਿੰਦੀ ਹੋਣੀ ਹੈ ਕਿਤੇ ਨਾ ਕਿਤੇ,
ਉਹ ਪੰਜ ਦਸ ਪਰਸੈਂਟ ਜਿਹੜੀ ਰਹਿ ਗਈ ਉਹਦਾ ਕੋਈ ਚੱਕਰ ਨਹੀਂ ਹੈਗਾ, ਕੋਈ ਇਸ਼ੂ ਵਾਲੀ ਗੱਲ ਨਹੀਂ।
ਉਹ ਥੋੜਾ ਬਹੁਤਾ ਉੱਥੇ ਨਦੀਨ ਵੀ ਹੋ ਸਕਦਾ ਨਾ,
ਨਦੀਨ ਹੋ ਜਾਂਦਾ, ਪਰ ਕੋਈ ਕੋਈ ਐਡਾ ਵੱਡੀ ਕੋਈ ਸਮੱਸਿਆ ਹੈ ਨਹੀਂ ਉਹਦੀ।
ਉਹਦੀ ਕੋਈ ਜ਼ਿਆਦਾ ਸਮੱਸਿਆ ਹੈ। ਤੁਸੀਂ ਇਹ ਜਿਹੜੀ ਮਲਚਿੰਗ ਵਾਲੀ ਖੇਤੀ ਹੈ ਸਰੈਡਰ ਸ਼ੀਟਰ ਨਾਲ ਕਰ ਰਹੇ ਆ, ਇਹ ਕਿੰਨੇ ਕਿੱਲਿਆਂ 'ਚ ਕਰ ਰਹੇ ਆ?
ਚਾਰ ਕਿੱਲੇ 'ਚ ਕਰ ਰਹੇ ਹਾਂ।
ਚਾਰ ਕਿੱਲੇ ਮਲਚਿੰਗ, ਅੱਧਾ ਕਿੱਲੇ ਉਹ ਤੁਹਾਡਾ ਹੈਗਾ ਗੇਂਦਾ ਤੇ ਬਾਕੀ ਕਣਕ ਹੈਗੀ ਆ।
ਹਾਂਜੀ। ਹਾਂ,
ਆਹ ਮਤਲਬ ਵੀ ਵਾਹ ਕੇ ਜਿਹੜਾ ਬੀਜੋਗੇ ਹਨਾ, ਜੇ ਜਿਹੜੇ ਤੁਸੀਂ ਕਣਕ ਵਾਹ ਕੇ ਬੀਜੋਗੇ ਤੇ ਉਹਦੀ ਪਰਾਲੀ ਫਿਰ ਕਿਵੇਂ ਪਾਸੇ ਕਰੋਗੇ?
ਜਿਹੜੀ ਅਸੀਂ ਵਾਹ ਕੇ ਬੀਜਣੀ ਉਹ ਤਾਂ ਕਿੱਲਾ ਕੀ ਹੈ ਬਸ, ਬਾਕੀ ਤਾਂ ਸਾਰੀ ਦੂਜੀ ਕਰ ਰਹੇ ਹਾਂ ਅਸੀਂ।
ਉਹਦੀ ਪਰਾਲੀ ਦਾ ਕੀ ਕਰੋਗੇ?
ਉਹਦੀ ਪਰਾਲੀ ਅਸੀਂ ਚੱਕ ਲਾਂਗੇ, ਚੱਕ ਕੇ ਅਸੀਂ ਬਾਗ 'ਚ ਮਲਚਿੰਗ ਕਰਾਂਗੇ ਆਪਣੀ।
ਅੱਛਾ, ਜਿਵੇਂ ਤੁਸੀਂ ਯਾਰ ਜਮਾਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਹਨਾ, ਇਹ ਕਿਉਂ ਸੋ ਕੀ ਸੋਚ ਕੇ ਨਹੀਂ ਲਾਉਂਦੇ ਵੀ ਭਾਈ ਪਰਾਲੀ ਨੂੰ ਅੱਗ ਲਾਉਣ ਨਾਲ ਕੀ ਨੁਕਸਾਨ, ਕਿਉਂ ਕਿਉਂ ਨਹੀਂ ਲਾਉਂਦੇ?
ਹੂੰ। ਨੁਕਸਾਨ ਇਹਦਾ ਐਵੇਂ ਹੈ ਜੀ, ਇਹਦਾ ਨਾ ਜੋ ਵੀ ਪਲਾਂਟ ਹੈ ਜਿਹੜਾ ਕੁਦਰਤ ਨੇ ਬਣਾਇਆ, ਹਰੇਕ ਪਲਾਂਟ ਦਾ ਇੱਕ ਸਿੰਪਲ ਜਿਹਾ ਪ੍ਰਿੰਸੀਪਲ ਹੁੰਦਾ ਕਿ ਪਲਾਂਟ ਨੇ ਜਿੰਨੀ ਖੁਰਾਕ ਲਈ ਉਹਦਾ ਚਾਲੀ ਪਰਸੈਂਟ ਆਪਦੇ ਸੀਡ ਨੂੰ ਦੇ ਦੇਣਾ ਹੁੰਦਾ ਉਹਨੇ, ਸੱਠ ਪਰਸੈਂਟ ਉਹਨੇ ਆਪਦੀ ਬਾਡੀ ਵਾਸਤੇ ਰੱਖਣਾ ਹੁੰਦਾ, ਠੀਕ ਹੈ।
ਹੂੰ। ਹਾਂ। ਹੂੰ।
ਹੁਣ ਆਪਾਂ ਚਾਲੀ ਪਰਸੈਂਟ ਤਾਂ ਵੱਢ ਲਿਆ ਝੋਨਾ, ਠੀਕ ਹੈ, ਚਾਲੀ ਪਰਸੈਂਟ ਬਾਹਰ ਕਰ ਲਿਆ ਆਪਾਂ, ਜਿਹੜਾ ਸੱਠ ਪਰਸੈਂਟ ਸੀ ਉਹਨੂੰ ਅੱਗ ਲਾਤੀ, ਤੇ ਵਾਹਣ 'ਚ ਰਿਹਾ ਕੀ ਫਿਰ?
ਹੂੰ। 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 ਉਹ ਤਾਂ ਜਿਹੜੇ ਤੱਤ ਹੈ, ਜਿਹੜੇ ਤੱਤ ਹੈ ਉਹ।
ਜਿਹੜੀ ਆਪਾਂ ਰੇਹ ਸਪਰੇਅ ਪਾਈ ਸੀਗੀ, ਜਿੰਨੇ ਵੀ ਤੱਤ ਪਾਏ ਆਪਾਂ, ਨਾਈਟ੍ਰੋਜਨ ਪਾਈ ਹੈ, ਫਾਸਫੋਰਸ ਪਾਈ ਹੈ, ਕਿੰਨਾ ਕੁਛ ਪਾਇਆ ਆਪਾਂ, ਹੁਣ ਤਾਂ ਪਾਉਣੇ ਵੀ ਵੱਧ ਆਪਾਂ, ਠੀਕ ਹੈ, ਤਾਂ ਉਹ ਸਾਰਾ ਉਹ ਸੱਠ ਪਰਸੈਂਟ ਪਰਾਲੀ 'ਚ ਸੀਗਾ।
ਹੂੰ। ਹਾਂ।
ਜਾਂ ਤਾਂ ਆਪਾਂ ਗੱਠਾਂ ਬਣਾ ਕੇ ਚਕਾਤਾ ਉਹ ਨਿਊਟ੍ਰੀਸ਼ਨ, ਜਾਂ ਅੱਗ ਲਾਤੀ, ਫਿਰ ਵਾਹਣ ਤਾਂ ਬੰਜਰ ਹੋ ਆਟੋਮੈਟਿਕਲੀ ਚਾਰ ਪੰਜ ਸਾਲਾਂ 'ਚ ਹੋ ਜਾਣੇ ਆ।
ਹਾਂ।
ਇਹ ਲੋਕਾਂ ਨੂੰ ਇਹੀ ਚੀਜ਼ ਦਾ ਤਾਂ ਪਤਾ ਨਹੀਂ, ਪਰ ਗਾਲਾਂ ਵੀ ਕੱਢਦੇ ਲੋਕ ਜਦੋਂ ਆਪਾਂ ਇਹ ਕਹਿੰਦੇ ਆ ਵੀ ਯਾਰ ਤੁਸੀਂ ਇਹ ਗਲਤ ਹੈ ਗੱਠਾਂ ਬਣਾਉਣਾ, ਹਨਾ, ਜਾਂ ਅੱਗ ਨਹੀਂ ਲਾਉਣੀ, ਲੋਕ ਕਹਿੰਦੇ, ਉਹ ਕਹੀ ਜਾਣ, ਉਹਦੇ ਨਾਲ ਕੀ ਫਰਕ ਪੈਣਾ, ਪਤਾ ਲੱਗ ਜੂ ਆਪਣੇ ਆਪ ਹੀ ਲੋਕਾਂ ਨੂੰ।
ਹਾਂ। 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 ਅੱਛਾ, ਇਹ ਇਹ ਤੁਸੀਂ ਸਾਰਾ ਕੁਝ ਆਰਗੈਨਿਕ ਕਰ ਰਹੇ ਹੋ, ਮਲਚਿੰਗ ਵਾਲੀ ਖੇਤੀ ਕਰ ਰਹੇ ਹੋ, ਇਸ ਦੇ ਪਿੱਛੇ ਕਿਹਦਾ ਹੱਥ ਹੈ, ਕੋਈ ਸੰਸਥਾ ਦਾ ਜਾਂ ਸਰਕਾਰ ਦਾ?
ਹਾਂਜੀ। ਹਾਂ, ਇਹ ਖੇਤੀ ਵਿਰਾਸਤ ਮਿਸ਼ਨ ਨਾਲ ਅਸੀਂ ਜੁੜੇ ਹੋਏ ਹਾਂ ਕਾਫੀ ਪਿਛਲੇ ਤਿੰਨ ਚਾਰ ਸਾਲ ਤੋਂ।
ਹੂੰ।
ਅਸੀਂ ਜਿਵੇਂ ਮਲਚਿੰਗ ਕਰ ਰਹੇ ਹਾਂ ਤਾਂ ਉਹ ਸਾਨੂੰ ਜਿਹੜੀ ਟੈਕਨੀਕਲ ਜਿਹੜੀ ਉਹ ਇਨਫੋਰਮੇਸ਼ਨ ਹੈ ਪ੍ਰੋਵਾਈਡ ਕਰਾਉਂਦੇ ਆ, ਤੇ ਬਾਕੀ ਇਹ ਮਸ਼ੀਨ ਵੀ ਉਹੀ ਪ੍ਰੋਵਾਈਡ ਕਰਾਉਂਦੇ ਆ।
ਹੂੰ।
ਗੁਰਭੇਜ ਜੀ, ਤੁਸੀਂ ਜੋ ਕੁਝ ਦੱਸਿਆ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਆਰਗੈਨਿਕ ਵੀ ਕਰ ਰਹੇ ਹੋ ਹਨਾ, ਤੇ ਦੂਜਾ ਆਪਣਾ ਚਲੋ ਬਾਗ ਤੁਹਾਡਾ ਹੈਗਾ ਅਮਰੂਦਾਂ ਦਾ, ਮਿਕਸ ਹੀ ਹੈ ਬਾਗ ਵਿੱਚ ਹਨਾ, ਤੇ ਗੇਂਦਾ ਹੈਗਾ, ਪਰ ਇੰਨਾ ਕੁ- ਇੰਨਾ ਕੁਛ ਤੁਸੀਂ ਇਕੱਲੇ ਹੀ ਸਾਂਭ ਰਹੇ ਹੋ ਤੇ ਇਹ ਕਿਵੇਂ, ਕਿਸਾਨ ਲਈ ਤਾਂ ਬੜਾ ਔਖਾ ਹੈ।
ਹਾਂਜੀ, ਮਿਕਸ ਫਰੂਟ। ਹੂੰ। ਬਿਲਕੁਲ ਔਖਾ ਤਾਂ ਹੈਗਾ। ਹੁਣ ਅੱਜ ਦੇ ਟਾਈਮ ਦੇ ਵਿੱਚ ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਕਿਸਾਨ ਨੂੰ।
ਅੱਛਾ ਹਾਂ, ਵਿੱਚੇ ਗੱਲ ਯਾਦ ਆ ਗਈ, ਅ, ਤੁਹਾਡੇ ਵਰਗੇ ਨੌਜਵਾਨ ਤਾਂ ਬਾਹਰ ਜਾ ਰਹੇ ਤੇ ਬਾਹਰ ਜਾ ਕੇ ਰੋਂਦੇ ਵੀ ਬੜੇ ਆ, ਅਸੀਂ ਫਸ ਗਏ ਆ ਕੇ।
ਹੂੰ ਹੂੰ ਹੂੰ।
ਤੁਸੀਂ ਇਸ ਕਰਕੇ ਨਹੀਂ ਬਾਹਰ ਜਾ ਰਹੇ, ਇੱਥੇ ਕੈਨੇਡਾ ਬਣਾ ਰਹੇ ਆ?
ਦੇਖੋ, ਬਾਹਰ ਜਾ ਕੇ ਵੀ ਤਾਂ ਆਪਾਂ ਇਹ ਤੋਂ ਵੀ ਘਟੀਆ ਘਟੀਆ ਕੰਮ ਕਰ ਰਹੇ ਆ ਲੋਕ, ਮਿਹਨਤ ਵੀ ਵੱਧ ਕਰਨੀ ਪੈਂਦੀ ਹੈ, ਕੰਮ ਨਹੀਂ ਮਿਲਦਾ।
ਤੇ ਮਿਹਨਤ ਵੀ ਵੱਧ ਕਰ ਰਹੇ ਆ, ਕਈਆਂ ਨੂੰ ਕੰਮ ਹੀ ਨਹੀਂ ਮਿਲਦਾ।
ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੈ। ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਡੈਸਟੀਨੇਸ਼ਨ ਕੈਨੇਡਾ ਹੀ ਹੈ ਨਾ ਜ਼ਿਆਦਾਤਰ ਕੰਟਰੀ, ਆਪਣੇ ਡ੍ਰੀਮ ਕੰਟਰੀ ਹੈ।
ਹਾਂ,
ਉਹ ਕੈਨੇਡਾ ਦੇ ਵਿੱਚ ਤਾਂ ਇੰਨਾ ਕੁ ਬੁਰਾ ਹਾਲ ਹੁਣ ਇਸ ਟਾਈਮ ਕੰਮ ਹੀ ਨਹੀਂ ਮਿਲ ਰਿਹਾ, ਡਿਪਰੈਸ਼ਨ ਦਾ ਸ਼ਿਕਾਰ ਹੋਏ ਵੇ ਜਿਹੜੇ ਹੁਣ ਬੱਚੇ, ਬਹੁਤ ਬਹੁਤ ਬੁਰਾ ਹਾਲ ਹੈ ਜੀ।
ਨਸ਼ੇ ਦਾ ਸ਼ਿਕਾਰ, ਡਿਪਰੈਸ਼ਨ ਦਾ ਸ਼ਿਕਾਰ। ਫਿਰ ਤੁਸੀਂ ਕੈਨੇਡਾ ਕੈਨੇਡਾ ਵਾਲਾ ਕੰਮ ਇੱਥੇ ਕਰ ਰਹੇ, ਜੇ ਮਿਹਨਤ ਕਰਨੀ ਇੱਥੇ ਕਰ ਲਈ। ਹਾਂ,
ਤੇ ਕੈਨੇਡਾ ਜਾਵਾਂਗੇ, ਕੈਨੇਡਾ ਉਦੋਂ ਜਾਵਾਂਗੇ ਜਦੋਂ ਆਪਾਂ ਸਟੋਰ ਖੋਲ੍ਹਣਾ ਹੋਇਆ ਆਪਣਾ ਆਰਗੈਨਿਕ ਸਟੋਰ।
ਅੱਛਾ, ਹਾਂ
ਹੂੰ, ਉਦੋਂ ਜਾਵਾਂਗੇ ਜਾਂ ਟੂਰਿਸਟ ਜਾਵਾਂਗੇ।
ਠੀਕ,
ਹੂੰ, ਹਾਂ ਬਿਲਕੁਲ ਬਿਲਕੁਲ।
ਅੱਛਾ, ਵੀ ਵੀ ਦੇਖਾਂਗੇ, ਵੈਸੇ ਘੁੰਮਣ ਦੇਖਾਂਗੇ, ਪਹਿਲਾਂ ਨਹੀਂ ਗਏ ਕਦੇ।
ਨਹੀਂ, ਬਿਜ਼ਨਸ ਦੇ ਤੌਰ ਤੇ ਜਾਵਾਂਗੇ।
ਲੋਕਾਂ ਦੇ ਭਾਰਤ ਆਏ ਆ ਵੀ ਕੈਨੇਡਾ ਇੱਕ ਸਵਰਗ ਹੈ ਹਨਾ, ਤੇ ਪਰ ਆਹ ਅਸਲੀ ਸਵਰਗ ਛੱਡ ਕੇ ਨਕਲੀ ਦੇ ਜਾਣ ਨੂੰ ਫਿਰਦਾ।
ਹੂੰ ਹੂੰ ਦੇਖੋ, ਕੈਨੇਡਾ ਦੇ ਵਿੱਚ ਸਿਰਫ ਇੱਕ ਫਸਲ ਹੁੰਦੀ ਹੈ ਸਾਲ ਦੇ ਵਿੱਚ, ਉਹ ਵੀ ਕਣਕ ਹੁੰਦੀ ਹੈ ਮਸਾਂ, ਉਹ ਆਪਣੇ ਨਾਲੋਂ ਬਹੁਤ ਘੱਟ।
ਹਾਂ, ਉਹ ਵੀ ਉਹ ਉਹ ਵੀ ਬਰਫ਼ ਚ ਹੋ ਜਾਂਦੇ,
ਉਹ ਵੀ ਬਰਫ਼ 'ਚ ਬੀਜ ਖਿਲਾਰ ਦਿੰਦੇ ਆ, ਜਦੋਂ ਬਰਫ਼ ਖੁਰਦੀ ਉਦੋਂ ਉੱਗਰੇ ਆਉਂਦੀ ਹੈ ਨਾ, ਟਾਈਮ ਪਾਸ ਆ ਉਹ।
ਉਦੋਂ ਉੱਗਰ ਆਉਂਦੇ। ਹਾਂ,
ਇੱਥੇ ਪੰਜਾਬ ਦੇ ਵਿੱਚ ਕਿਹੜੀ ਫਸਲ ਹੈ ਜਿਹੜੀ ਨਹੀਂ ਹੋ ਸਕਦੀ?
ਪੰਜਾਬ ਦੇ ਵਿੱਚ ਹੈ ਕੀ ਨਹੀਂ, ਮਿਲ ਕੀ ਨਹੀਂ ਸਕਦਾ, ਸਾਰਾ ਕੁਝ ਮਿਲਦਾ।
ਉਹੀ ਹੈ ਨਾ, ਤੁਸੀਂ ਇਹਨੂੰ ਨਾ ਜਿਹੜੇ ਪੰਜਾਬ ਦਾ ਰੀਜਨ ਹੈ ਨਾ, ਜਿਹੜਾ ਮਤਲਬ ਪਠਾਨਕੋਟ ਤੋਂ ਲੈ ਕੇ ਕਸ਼ਮੀਰ ਤੋਂ ਲੈ ਕੇ ਅੱਗੇ ਅਸਾਮ ਤੱਕ ਜਿਹੜਾ ਰੀਜਨ ਹੈ ਨਾ, ਇਹ ਪੂਰਾ ਗੈਂਗੇਟਿਕ ਪਲੇਨ ਕਹਿੰਦੇ ਆ ਇਹਨੂੰ, ਗੰਗਾ ਦੇ ਬਣਾਏ ਹੋਏ ਮੈਦਾਨ ਆ ਇਹ।
ਹਾਂ
ਪੂਰੀ ਧਰਤੀ ਦਾ ਸਾਰਿਆਂ ਨਾਲੋਂ ਫਰਟਾਈਲ ਇਲਾਕਾ ਇਹ, ਸਾਰਿਆਂ ਨਾਲੋਂ ਉਪਜਾਊ ਇਲਾਕਾ ਇਹ।
ਹਾਂ,
ਪਰ ਆਪਣੇ ਲੋਕਾਂ ਨੂੰ ਵੈਲਿਊ ਨਹੀਂ ਇਹ ਚੀਜ਼ ਦੀ, ਵੇਚੀ ਜਾਂਦੇ। ਇਸ ਇਸ ਜ਼ਮੀਨ ਦੀ ਇੰਨੀ ਕੁ ਵੈਲਿਊ ਪੈਣ ਵਾਲੀ ਆ ਆਉਂਦੇ ਪੰਜ ਸੱਤ ਦਸ ਸਾਲਾਂ 'ਚ, ਲੋਕਾਂ ਨੇ ਹੈਰਾਨ ਰਹਿ ਜਾਣਾ, ਕਿਉਂਕਿ ਇੱਥੇ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਫਰਟੀਲਿਟੀ ਹੈ ਤੇ ਫੂਡ ਕ੍ਰਾਈਸਿਸ ਆਉਣੇ ਆ ਅੱਗੇ।
ਹੂੰ, ਬਿਲਕੁਲ।
ਫੂਡ ਕ੍ਰਾਈਸਿਸ ਆਉਣਗੇ ਤਾਂ ਉਸ ਟਾਈਮ ਇਹਦੀ ਵੈਲਿਊ ਬਹੁਤ ਜ਼ਿਆਦਾ ਪੈਣੀ।
ਤੁਹਾਡਾ ਜਿਹੜੀਆਂ ਗੱਲਾਂ ਹਨਾ, ਤੁਸੀਂ ਗਿਆਨ ਦਿੱਤਾ, ਤਾਂ ਇਹ ਅਸੀਂ ਅਹ, ਆਪਣੇ ਸਰੋਤਿਆਂ ਨੂੰ, ਆਪਣੇ ਭਰਾਵਾਂ ਨੂੰ ਕਵਾਂਗੇ ਕਿ ਦੋਸਤੋ, ਗੁਰਭੇਜ ਸਿੰਘ ਜੀ ਦੀ ਜਿਹੜੀ ਗੱਲ ਹੈ, ਸੋਚ ਹੈ, ਇਹ ਵੱਧ ਤੋਂ ਵੱਧ ਵੀਰਾਂ ਤੱਕ, ਯੂਥ ਤੱਕ, ਕਿਸਾਨਾਂ ਤੱਕ ਪਹੁੰਚੇ, ਤਾਂ ਕਿ ਉਹ ਵੀ ਬਾਹਰ ਜਾਣ ਦੀ ਬਜਾਏ ਜਾਂ ਆਮ ਨਾਰਮਲ ਖੇਤੀ ਕਰਨ ਦੀ ਬਜਾਏ ਇਸ ਖੇਤੀ ਵੱਲ, ਇਹੋ ਜਿਹੇ ਵਿਚਾਰਾਂ ਵੱਲ ਆਉਣ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਗੁਰਭੇਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you.